ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਚੌਦ੍ਹਵਾਂ ਸੰਭਾਵਨਾ, ਅਭਿਆਸ ਨੰਬਰ ਚੌਦਾਂ ਪੁਆਇੰਟ ਇੱਕ ਤੇ ਅਗਲੇ ਤਿੰਨ ਸਵਾਲ ਨੌਵਾਂ, ਦਸਵਾਂ, ਗਿਆਰ੍ਹਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਦਸਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਲਿਸਟ ਨੂੰ ਸਕਰੋਲ ਕਰੋ ਤੇ ਉੱਥੇ ਤੁਹਾਨੂੰ ਮਿਲਣਗੀਆਂ tenth English M C B, tenth English literature, tenth grammar, tenth science ਤੇ ਫਿਰ tenth math notes, ਫਿਰ ਗਣਿਤ ਦੇ ਸਿਧਾਂਤ ਤੇ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਤੇ ਬੱਚਿਓ, ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤਾਰਿਤ ਕਰਕੇ ਉਹਨਾਂ ਨੂੰ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਇਹ ਵਾਲੇ ਸਵਾਲ। ਸੋ ਨਵਾਂ ਸਵਾਲ ਹੈ, ਕਹਿੰਦੇ ਇੱਕ ਡੱਬੇ ਵਿੱਚ ਪੰਜ ਲਾਲ ਬਾਂਟੇ, ਅੱਠ ਚਿੱਟੇ ਬਾਂਟੇ ਅਤੇ ਚਾਰ ਹਰੇ ਬਾਂਟੇ ਹਨ। ਇਸ ਡੱਬੇ ਵਿੱਚ ਇੱਕ ਬਾਂਟਾ ਅਚਾਨਕ ਬਾਹਰ ਕੱਢਿਆ ਜਾਂਦਾ ਹੈ। ਇਸ ਦੀ ਕੀ ਸੰਭਾਵਨਾ ਹੈ ਕਿ ਕੱਢਿਆ ਗਿਆ ਬਾਂਟਾ ਪਹਿਲਾ ਭਾਗ ਲਾਲ ਹੈ, ਦੂਜਾ ਭਾਗ ਚਿੱਟਾ ਹੈ, ਤੀਜਾ ਭਾਗ ਹਰਾ ਨਹੀਂ ਹੈ? ਠੀਕ ਹੈ, ਸੋ ਸ਼ੁਰੂ ਕਰਦੇ ਹਾਂ ਹੱਲ। ਲਾਲ ਬਾਂਟੇ ਕਿੰਨੇ ਨੇ? ਪੰਜ। ਚਿੱਟੇ ਬਾਂਟੇ ਕਿੰਨੇ ਨੇ? ਅੱਠ। ਅਤੇ ਹਰੇ ਬਾਂਟੇ ਕਿੰਨੇ ਨੇ? ਚਾਰ। ਠੀਕ ਹੈ, ਸੋ ਸਾਰੇ ਸੰਭਵ ਪਰਿਣਾਮਾਂ ਦੀ ਗਿਣਤੀ ਕਿੰਨੀ ਹੋ ਜਾਏਗੀ? ਬਰਾਬਰ ਕੁੱਲ ਬਾਂਟੇ, ਪੰਜ ਜਮਾ ਅੱਠ ਜਮਾ ਚਾਰ, ਇਹ ਹੋ ਗਿਆ ਸਤਾਰਾਂ ਬਾਂਟੇ ਨੇ ਕੁੱਲ ਡੱਬੇ ਦੇ ਵਿੱਚ। ਹੁਣ ਮੰਨ ਲਓ ਲਾਲ ਬਾਂਟੇ ਦਾ ਨਿਕਲਣਾ, ਸਾਨੂੰ ਲਾਲ ਚਾਹੀਦਾ ਹੈ। ਲਾਲ ਬਾਂਟੇ ਦਾ ਨਿਕਲਣਾ ਘਟਨਾ ਆਰ ਹੈ, ਆਰ ਤੋਂ ਰੈੱਡ। ਫਿਰ ਚਿੱਟਾ, ਚਿੱਟੇ ਬਾਂਟੇ ਦਾ ਨਿਕਲਣਾ ਘਟਨਾ ਡਬਲਿਊ, ਡਬਲਿਊ ਤੋਂ ਵਾਈਟ, ਚਿੱਟਾ। ਅਤੇ ਹਰੇ ਬਾਂਟੇ ਦਾ ਨਿਕਲਣਾ ਘਟਨਾ ਜੀ, ਗ੍ਰੀਨ ਹੈ। ਠੀਕ ਹੈ, ਸੋ ਹਰਾ ਨਹੀਂ ਹੈ ਤੇ ਇਹਦੇ ਲਈ ਸਾਨੂੰ ਪਹਿਲੇ ਹਰੇ ਬਾਂਟੇ ਦਾ ਕੱਢਾਂਗੇ ਤੇ ਫਿਰ ਹਰਾ ਨਹੀਂ ਦਾ ਵੀ ਆਪੇ ਇੱਕ ਚੋਂ ਘਟਾ ਕੇ ਨਿਕਲ ਜਾਏਗਾ। ਠੀਕ ਹੈ, ਫਿਰ ਸੂਤਰ ਲਿਖਣਾ, ਅਸੀਂ ਜਾਣਦੇ ਹਾਂ ਕਿ ਕਿਸੇ ਘਟਨਾ ਈ ਦੇ ਹੋਣ ਦੀ ਸੰਭਾਵਨਾ ਹੈ, ਇਹ ਪੀ ਈ ਪ੍ਰੋਬੇਬਿਲਿਟੀ, ਸੰਭਾਵਨਾ ਈ, ਈ ਦੇ ਅਨੁਕੂਲ ਪਰਿਣਾਮਾਂ ਦੀ ਗਿਣਤੀ ਬਟਾ ਸਾਰੇ ਸੰਭਵ ਪਰਿਣਾਮਾਂ ਦੀ ਗਿਣਤੀ। ਸੋ ਸਾਰੇ ਸੰਭਵ ਪਰਿਣਾਮਾਂ ਦੀ ਗਿਣਤੀ ਤੇ ਸਤਾਰਾਂ ਅਸੀਂ ਗਿਣ ਲਈਏ ਕੁੱਲ ਬਾਂਟੇ। ਹੁਣ ਘਟਨਾ ਆਰ ਦੇ ਅਨੁਕੂਲ ਪਰਿਣਾਮਾਂ ਦੀ ਗਿਣਤੀ ਕਿੰਨੀ ਹੋ ਜਾਏਗੀ? ਲਾਲ ਬਾਂਟੇ, ਜਿੰਨੇ ਲਾਲ ਬਾਂਟੇ ਨੇ ਉਨੇ ਹੀ, ਸੋ ਪੰਜ। ਇਸ ਲਈ ਪੀ ਆਰ ਭਾਵ ਲਾਲ ਬਾਂਟੇ ਦੇ ਨਿਕਲਣ ਦੀ ਸੰਭਾਵਨਾ ਹੋ ਜਾਏਗੀ ਪੰਜ ਬਟਾ ਸਤਾਰਾਂ। ਤੇ ਇਹਨੂੰ ਇੱਦਾਂ ਲਿਖ ਦਾਂਗੇ, ਇਸ ਤਰ੍ਹਾਂ ਡੱਬੇ ਚੋਂ ਲਾਲ ਬਾਂਟੇ ਦੇ ਕੱਢੇ ਜਾਣ ਦੀ ਸੰਭਾਵਨਾ ਬਰਾਬਰ ਪੰਜ ਬਟਾ ਸਤਾਰਾਂ। ਭਾਵ ਜੇ ਸਤਾਰਾਂ ਵਾਰ ਅਸੀਂ ਬਾਂਟਾ ਕੱਢੀਏ।
ਤੇ ਫਿਰ ਕੀ ਹੋਏਗਾ ਬੱਚਿਓ? ਸਤਾਰਾਂ ਚੋਂ ਪੰਜ ਵਾਰੀ ਜਿਹੜਾ ਹੈ ਬਾਂਟਾ ਉਹ ਲਾਲ ਆਉਣ ਦੀ ਸੰਭਾਵਨਾ ਹੈ। ਠੀਕ ਹੈ ਜੀ, ਅੱਗੇ ਚਲੀਏ। ਹੁਣ ਭਾਗ ਦੂਜਾ, ਉਹੀ ਸੂਤਰ ਹੈ ਪਹਿਲੇ ਵਾਲਾ ਹੀ। ਸੋ ਹੁਣ ਘਟਨਾ W ਦੇ ਅਨੁਕੂਲ ਪਰਿਣਾਮਾਂ ਦੀ ਗਿਣਤੀ ਬਰਾਬਰ ਚਿੱਟੇ ਬਾਂਟੇ, ਉਹ ਕਿੰਨੇ ਨੇ? ਅੱਠ। ਇਸ ਲਈ P W ਭਾਵ ਪ੍ਰੋਬੇਬਿਲਿਟੀ ਸੰਭਾਵਨਾ ਚਿੱਟੇ ਬਾਂਟੇ ਦੀ ਬਰਾਬਰ ਅੱਠ ਬਟਾ ਕੁੱਲ ਬਾਂਟੇ ਸਤਾਰਾਂ। ਇਸ ਤਰ੍ਹਾਂ ਡੱਬੇ ਚੋਂ ਚਿੱਟੇ ਬਾਂਟੇ ਦੇ ਕੱਢੇ ਜਾਣ ਦੀ ਸੰਭਾਵਨਾ ਬਰਾਬਰ ਅੱਠ ਬਟਾ ਸਤਾਰਾਂ। ਅੱਗੇ ਚਲੀਏ। ਹੁਣ ਆ ਗਿਆ ਬੱਚੋ ਭਾਗ ਤੀਜਾ, ਉਹੀ ਸੂਤਰ। ਇਹ ਸੂਤਰ ਤੁਸੀਂ ਬਾਰ-ਬਾਰ ਨਹੀਂ ਲਿਖਣਾ, ਪਰ ਕਿਉਂਕਿ ਸਲਾਈਡ ਚੇਂਜ ਹੋ ਰਹੀ ਹੈ ਇਸ ਕਰਕੇ ਤੁਹਾਡੀ ਸਹੂਲਤ ਲਈ ਮੈਂ ਇਹ ਸੂਤਰ ਲਿਖ ਰਿਹਾ ਬਾਰ-ਬਾਰ। ਹੁਣ ਘਟਨਾ G ਦੇ ਅਨੁਕੂਲ ਪਰਿਣਾਮਾਂ ਦੀ ਗਿਣਤੀ ਬਰਾਬਰ ਹਰੇ ਬਾਂਟੇ ਕਿੰਨੇ ਨੇ? ਚਾਰ। ਇਸ ਲਈ P G ਚਾਰ ਬਟਾ ਸਤਾਰਾਂ, ਪਰ ਸਾਨੂੰ ਕਿਹੜੀ ਚਾਹੀਦੀ ਹੈ? ਹਰਾ ਬਾਂਟਾ ਨਾ ਹੋਵੇ। ਹੁਣ P G ਨਹੀਂ, ਹਰਾ ਬਾਂਟਾ ਨਹੀਂ, ਬਰਾਬਰ ਇੱਕ ਘਟਾ P G ਬਰਾਬਰ ਇੱਕ ਘਟਾ ਚਾਰ ਬਟਾ ਸਤਾਰਾਂ ਤੇ ਸਤਾਰਾਂ ਗੁਣਾ ਇੱਕ ਸਤਾਰਾਂ ਤੇ ਸਤਾਰਾਂ ਘਟਾ ਚਾਰ ਬਟਾ ਸਤਾਰਾਂ, ਸਤਾਰਾਂ ਤੋਂ ਚਾਰ ਗਿਆ ਤੇਰਾਂ, ਤੇਰਾਂ ਬਟਾ ਸਤਾਰਾਂ। ਇਸ ਤਰ੍ਹਾਂ ਡੱਬੇ ਚੋਂ ਹਰੇ ਬਾਂਟੇ ਦੇ ਨਾ ਕੱਢੇ ਜਾਣ ਦੀ ਸੰਭਾਵਨਾ ਬਰਾਬਰ ਤੇਰਾਂ ਬਟਾ ਸਤਾਰਾਂ। ਸੋ ਇਹ ਵਾਲਾ ਸਵਾਲ ਹੋ ਗਿਆ। ਹੁਣ ਅਗਲਾ ਦੇਖੀਏ, ਦਸਵਾਂ ਸਵਾਲ। ਇੱਕ ਪਿੱਗੀ ਬੈਂਕ, ਪਿੱਗੀ ਬੈਂਕ ਬੱਚਿਓ ਜਿਹਨੂੰ ਅਸੀਂ ਕਹਿੰਦੇ ਹਾਂ ਗੁੱਲਕ, ਗੋਲਕਾਂ ਨਹੀਂ ਹੁੰਦੀ ਬੱਚਿਆਂ ਦੀ, ਜਿਹੜਾ ਡੱਬਾ ਜਿਹਾ ਹੁੰਦਾ ਉੱਤੇ ਸਿੱਕੇ ਦੀ ਇੱਕ ਝਰੀ ਬਣੀ ਹੁੰਦੀ ਤੇ ਉਹ 'ਚ ਬੰਦਾ ਬੱਚਿਆਂ ਨੂੰ ਬਚਤ ਦੀ ਆਦਤ ਪਾਉਣ ਲਈ ਇਹ ਪ੍ਰੇਰਿਆ ਜਾਂਦਾ ਵੀ ਇਹ 'ਚ ਤੁਸੀਂ ਆਪਣਾ ਜੋ ਤੁਹਾਨੂੰ ਜੇਬ ਖਰਚਾ ਮਿਲਦਾ ਉਹ 'ਚੋਂ ਦਸ ਪੈਸੇ ਪੰਜਾਹ ਪੈਸੇ ਸਿੱਕੇ ਜਿਹੜੇ ਪਾਓ। ਠੀਕ ਹੈ। ਸੋ ਇੱਕ ਪਿੱਗੀ ਬੈਂਕ ਵਿੱਚ ਪੰਜਾਹ ਪੈਸੇ ਦੇ ਸੌ ਸਿੱਕੇ ਹਨ, ਰੁਪਏ ਇੱਕ ਦੇ ਪੰਜਾਹ ਸਿੱਕੇ ਹਨ, ਰੁਪਏ ਦੋ ਦੇ ਵੀਹ ਸਿੱਕੇ ਅਤੇ ਰੁਪਏ ਪੰਜ ਦੇ ਦਸ ਸਿੱਕੇ ਹਨ। ਜੇਕਰ ਪਿੱਗੀ ਬੈਂਕ ਨੂੰ ਹਿਲਾ ਕੇ ਉਲਟਾ ਕਰਨ ਤੇ ਕੋਈ ਇੱਕ ਸਿੱਕਾ ਸਿੱਕਾ ਬਾਹਰ ਡਿੱਗਣ ਦੇ ਪਰਿਣਾਮ ਸਮਸੰਭਾਵੀ ਹਨ, ਭਾਵ ਭਰਾ ਬਰਾਬਰ ਦੀ ਸੰਭਾਵਨਾ ਵਾਲੇ, ਭਾਵ ਉਹ ਪਿੱਗੀ ਬੈਂਕ ਨੂੰ ਗੁੱਲਕ ਨੂੰ ਹਿਲਾਇਆ ਤੇ ਪੁੱਠਾ ਕੀਤਾ ਤੇ ਉਹ 'ਚੋਂ ਇੱਕ ਸਿੱਕਾ ਡਿੱਗਿਆ, ਤੇ ਕਹਿੰਦੇ ਸਿੱਕੇ ਸਾਰੇ ਜਿੰਨੇ ਵੀ ਹੈਗੇ ਨੇ ਇੱਕੋ ਹੀ ਭਾਰ ਦੇ, ਇੱਕੋ ਹੀ ਵਿਆਸ ਦੇ, ਇੱਕੋ ਜਿਹੇ ਨੇ। ਸਿਰਫ ਉਹਨਾਂ ਤੇ ਜੋ ਉਹਨਾਂ ਦੀ ਉਹ ਲਿਖੀ ਹੋਈ ਹੈ ਕੀਮਤ ਲਿਖੀ ਹੋਈ ਰਾਸ਼ੀ ਉਹ ਵੱਖਰੀ ਵੱਖਰੀ ਹੈ। ਭਾਵ ਹਰ ਇੱਕ ਸਿੱਕੇ ਦੇ ਹਰ ਇੱਕ ਸਿੱਕੇ ਦੇ ਡਿੱਗਣ ਦੀ ਸੰਭਾਵਨਾ ਇੱਕੋ ਇੱਕੋ ਹੈ, ਇੱਕੋ ਜਿਹੀ ਹੈਗੀ ਹੈ, ਬਰਾਬਰ ਦੀ ਸੰਭਾਵਨਾ ਵਾਲੇ। ਤਾਂ ਉਸ ਦੀ ਸੰਭਾਵਨਾ ਕੀ ਹੈ ਕਿ ਉਹ ਡਿੱਗਿਆ ਹੋਇਆ ਸਿੱਕਾ ਪਹਿਲਾ ਭਾਗ ਪੰਜਾਹ ਪੈਸੇ ਦਾ ਹੋਵੇਗਾ ਤੇ ਦੂਜਾ ਭਾਗ ਰੁਪਏ ਪੰਜ ਦਾ ਨਹੀਂ ਹੋਵੇਗਾ। ਠੀਕ ਹੈ। ਸੋ ਸਾਰਿਆਂ ਦਾ ਨਹੀਂ ਪੁੱਛਿਆ, ਦੋ ਦਾ ਪੁੱਛਿਆ ਇਹਨਾਂ ਨੇ। ਆਓ ਸ਼ੁਰੂ ਕਰਦੇ ਹਾਂ। ਪੰਜਾਹ ਪੈਸੇ ਦੇ ਸਿੱਕੇ ਹਨ ਬਰਾਬਰ ਸੌ, ਰੁਪਏ ਇੱਕ ਦੇ ਸਿੱਕੇ ਹਨ ਬਰਾਬਰ ਪੰਜਾਹ, ਜਿੰਨੇ ਦੱਸੇ ਨੇ ਇਹਨਾਂ ਨੂੰ ਇੱਦਾਂ ਲਿਖ ਲੈਣਾ ਪਹਿਲੇ। ਰੁਪਏ ਦੋ ਦੇ ਸਿੱਕੇ ਹਨ ਵੀਹ ਅਤੇ ਰੁਪਏ ਪੰਜ ਦੇ ਸਿੱਕੇ ਹਨ ਦਸ। ਠੀਕ ਹੈ ਜੀ। ਸੋ ਸਾਰੇ ਸੰਭਵ ਪਰਿਣਾਮਾਂ ਦੀ ਗਿਣਤੀ ਬਰਾਬਰ ਕੁੱਲ ਸਿੱਕੇ।
ਕੁੱਲ ਇਹ ਬਹੁਤ ਜ਼ਰੂਰੀ ਹੈ ਕਿ ਸੰਭਵ ਪਰਿਣਾਮ ਕਿੰਨੇ ਹੋ ਸਕਦੇ ਨੇ। ਸੋ ਸੌ ਜਮ੍ਹਾਂ ਪੰਜਾਹ ਜਮ੍ਹਾਂ ਵੀਹ ਜਮ੍ਹਾਂ ਦਸ, ਸੌ, ਪੰਜਾਹ, ਵੀਹ ਤੇ ਦਸ, ਇਹ ਡੇਢ ਸੌ, ਫਿਰ ਇੱਕ ਸੌ ਸੱਤਰ ਤੇ ਇੱਕ ਸੌ ਅੱਸੀ, ਕੁੱਲ ਇੱਕ ਸੌ ਅੱਸੀ ਸਿੱਕੇ ਨੇ। ਮੰਨ ਲਓ ਪੰਜਾਹ ਪੈਸੇ ਦਾ ਸਿੱਕਾ ਨਿਕਲਣਾ ਘਟਨਾ ਪੰਜਾਹ ਪੀ ਹੈ ਅਤੇ ਰੁਪਏ ਪੰਜ ਦਾ ਸਿੱਕਾ ਨਿਕਲਣਾ ਘਟਨਾ ਰੁਪੀਸ ਪੰਜ ਹੈ। ਨਾਂ ਦੇ ਉੱਤੇ ਵੀ ਇੰਨਾ ਵੱਡਾ ਲਿਖਣ ਦੀ ਬਜਾਏ ਅਸੀਂ ਪੰਜਾਹ ਪੀ ਲਿਖ ਲਿਆ ਤੇ ਰੁਪਏ ਪੰਜ ਦਾ ਸਿੱਕਾ ਨਿਕਲਣਾ ਇੰਨਾ ਵੱਡਾ ਵਾਕ ਦੀ ਬਜਾਏ ਜਾਂ ਇਹ ਫਿਕਰਾ ਲਿਖਣ ਦੀ ਬਜਾਏ ਅਸੀਂ ਆਰ ਐਸ, ਆਰ ਵੱਡਾ ਐਸ ਛੋਟਾ ਪੰਜ ਲਿਖ ਲਿਆ। ਠੀਕ ਹੈ ਜੀ। ਹੁਣ ਉਹੀ ਸੂਤਰ ਅਸੀਂ ਜਾਣਦੇ ਹਾਂ ਕਿ ਕਿਸੇ ਘਟਨਾ ਈ ਦੀ ਹੋਣ ਦੀ ਸੰਭਾਵਨਾ ਹੈ ਈ ਦੇ ਕੁੱਲ ਅਨੁਕੂਲ ਪਰਿਣਾਮਾਂ ਦੀ ਗਿਣਤੀ ਬਟਾ ਸਾਰੇ ਸੰਭਵ ਪਰਿਣਾਮਾਂ ਦੀ ਗਿਣਤੀ। ਸੋ ਪਹਿਲਾ ਭਾਗ, ਹੁਣ ਘਟਨਾ ਪੰਜਾਹ ਪੀ ਭਾਵ ਪੰਜਾਹ ਪੈਸੇ ਦਾ ਸਿੱਕਾ ਦੇ ਅਨੁਕੂਲ ਪਰਿਣਾਮਾਂ ਦੀ ਗਿਣਤੀ ਕਿੰਨੀ ਆ ਜੀ? ਬਰਾਬਰ ਪੰਜਾਹ ਪੈਸੇ ਦੇ ਸਿੱਕੇ, ਉਹ ਕਿੰਨੇ ਨੇ? ਸੌ। ਇਸ ਲਈ ਪੀ ਪੰਜਾਹ ਪੀ, ਪੰਜਾਹ ਪੈਸੇ ਦੇ ਸਿੱਕੇ ਨਿਕਲਣ ਦੀ ਸੰਭਾਵਨਾ ਕਿੰਨੀ ਹੋ ਜਾਏਗੀ? ਸੌ, ਸੌ ਸਿੱਕੇ ਨੇ ਤੇ ਕੁੱਲ ਕਿੰਨੇ ਨੇ? ਇੱਕ ਸੌ ਅੱਸੀ। ਸੋ ਸਿਫਰ ਨਾਲ ਸਿਫਰ ਕੱਟਿਆ, ਫਿਰ ਦੋ ਪੰਜੇ ਦਸ ਤੇ ਦੋ ਨਹੀਂ ਅਠਾਰਾਂ, ਪੰਜ ਬਟਾ ਨੌ। ਇਸ ਤਰ੍ਹਾਂ ਪੰਜਾਹ ਪੈਸੇ ਦੇ ਸਿੱਕੇ ਦੇ ਡਿੱਗਣ ਦੀ ਸੰਭਾਵਨਾ ਬਰਾਬਰ ਪੰਜ ਬਟਾ ਨੌ। ਹੁਣ ਭਾਗ ਦੂਜਾ, ਸੂਤਰ ਉਹੀ ਹੈਗਾ। ਹੁਣ ਘਟਨਾ ਆਰ ਐਸ ਪੰਜ ਰੁਪੀਸ ਪੰਜ, ਪੰਜ ਰੁਪਏ ਦੇ ਅਨੁਕੂਲ ਪਰਿਣਾਮਾਂ ਦੀ ਗਿਣਤੀ ਬਰਾਬਰ ਰੁਪਏ ਪੰਜ ਦੇ ਸਿੱਕੇ ਬਰਾਬਰ ਦਸ, ਦਸ ਸਿੱਕੇ ਨੇ। ਇਸ ਲਈ ਪੀ ਰੁਪੀਸ ਪੰਜ ਆਰ ਐਸ ਪੰਜ, ਪੰਜ ਰੁਪਏ ਸੇ ਪੰਜ ਰੁਪਏ ਦਾ ਸਿੱਕਾ ਨਿਕਲਣ ਦੀ ਸੰਭਾਵਨਾ ਦਸ, ਪੰਜ ਰੁਪਏ ਦੇ ਸਿੱਕੇ ਬਟਾ ਇੱਕ ਸੌ ਅੱਸੀ ਕੁੱਲ ਸਿੱਕੇ। ਸੋ ਸਿਫਰ ਨਾਲ ਸਿਫਰ ਕੱਟ ਗਿਆ, ਇੱਕ ਬਟਾ ਅਠਾਰਾਂ। ਪਰ ਉਹਨਾਂ ਕੇ ਪੰਜ ਰੁਪਏ ਦਾ ਸਿੱਕਾ ਨਾ ਨਿਕਲਣ ਦੀ ਸੰਭਾਵਨਾ ਕੀ ਹੈ? ਸੋ ਪੀ ਰੁਪੀਸ ਪੰਜ ਨਹੀਂ ਬਰਾਬਰ ਇੱਕ ਘਟਾ ਪੀ ਰੁਪੀਸ ਪੰਜ ਬਰਾਬਰ ਇੱਕ ਘਟਾ ਇਹ ਕਿੰਨਾ? ਇੱਕ ਬਟਾ ਅਠਾਰਾਂ। ਪੀ ਆਰ ਐਸ ਪੰਜ ਕਿੰਨਾ? ਇੱਕ ਬਟਾ ਅਠਾਰਾਂ, ਸੋ ਘਟਾ ਇੱਕ ਬਟਾ ਅਠਾਰਾਂ। ਇੱਥੇ ਗਿਆ ਅਠਾਰਾਂ ਏਕਮ ਅਠਾਰਾਂ, ਅਠਾਰਾਂ ਚੋਂ ਇੱਕ, ਅਠਾਰਾਂ ਘਟਾ ਇੱਕ ਬਟਾ ਅਠਾਰਾਂ, ਅਠਾਰਾਂ ਚੋਂ ਗਿਆ ਸਤਾਰਾਂ, ਸਤਾਰਾਂ ਬਟਾ ਅਠਾਰਾਂ, ਇਹ ਆ ਗਿਆ ਜਵਾਬ। ਇਸ ਤਰ੍ਹਾਂ ਰੁਪਏ ਪੰਜ ਦੇ ਸਿੱਕੇ ਦੇ ਡਿੱਗਣ ਦੀ ਸੰਭਾਵਨਾ ਬਰਾਬਰ ਸਤਾਰਾਂ ਬਟਾ ਅਠਾਰਾਂ। ਠੀਕ ਹੈ ਜੀ। ਆਓ ਹੁਣ ਅਗਲਾ ਸਵਾਲ ਦੇਖੀਏ। ਗਿਆਰ੍ਹਵਾਂ ਸਵਾਲ, ਗੋਪੀ ਆਪਣੇ ਜਲ ਜੀਵ ਕੁੰਡ, ਐਕੁਏਰੀਅਮ ਜਿਹਨੂੰ ਕਹਿੰਦੇ ਆ, ਜਲ ਜੀਵ ਕੁੰਡ ਦੇ ਲਈ ਇੱਕ ਦੁਕਾਨ ਤੋਂ ਮੱਛੀਆਂ ਖਰੀਦਦੀ ਹੈ। ਦੁਕਾਨਦਾਰ ਇੱਕ ਟੈਂਕੀ ਜਿਸ ਵਿੱਚ ਪੰਜ ਨਰ ਮੱਛੀਆਂ ਅਤੇ ਅੱਠ ਮਾਦਾ ਮੱਛੀਆਂ ਹਨ, ਨਰ ਮੈਨੇ ਮੇਲ, ਮਾਦਾ ਮੈਨੇ ਫੀਮੇਲ, ਵਿੱਚੋਂ ਇੱਕ ਮੱਛੀ ਪੱਖਪਾਤ ਰਹਿਤ, ਭਾਵ ਮਤਲਬ ਅੱਖਾਂ ਮੀਟ ਕੇ, ਐ ਨਹੀਂ ਕਿ ਧਿਆਨ ਦੇ ਕੇ ਵੀ ਕਿਹੜੀ ਹੋ ਗਈ ਹੈ, ਪੱਖਪਾਤ ਰਹਿਤ ਉਸਨੂੰ ਉਸਨੇ ਬਾਹਰ ਕੱਢੀ ਹੈ। ਦੇਖੋ ਚਿੱਤਰ ਚਿੱਤ ਚੋਂ ਕੱਢਦੀ ਪਈ ਹੈ। ਇਸ ਦੀ ਕੀ ਸੰਭਾਵਨਾ ਹੈ ਕਿ ਬਾਹਰ ਕੱਢੀ ਗਈ ਮੱਛੀ ਨਰ ਮੱਛੀ ਹੈ? ਸੋ ਬੜਾ ਸੌਖਾ ਬੱਚਿਓ, ਨਰ ਮੱਛੀਆਂ ਕਿੰਨੀਆਂ ਨੇ? ਪੰਜ। ਮਾਦਾ ਮੱਛੀਆਂ ਕਿੰਨੀਆਂ ਨੇ? ਅੱਠ। ਸੋ ਸਾਰੇ ਸੰਭਵ ਪਰਿਣਾਮਾਂ ਦੀ ਗਿਣਤੀ ਕਿੰਨੀ ਹੋ ਜਾਏਗੀ? ਕੁੱਲ ਮੱਛੀਆਂ ਬਰਾਬਰ ਪੰਜ ਜਮ੍ਹਾਂ ਅੱਠ ਬਰਾਬਰ ਤੇਰਾਂ। ਮੰਨ ਲਓ ਨਰ ਮੱਛੀ ਦੇ ਕੱਢੇ ਜਾਣਾ ਦਾ ਕੱਢਾ ਇਹਦਾ ਦਾ ਕੱਢੇ ਜਾਣਾ ਆਏਗਾ, ਮੇਰੇ ਖਿਆਲ ਦੇ ਨਹੀਂ ਆਏਗਾ।
ਦਾ ਕੱਢਾ ਜਾਣਾ। ਮੰਨ ਲਓ ਨਰ ਮੱਛੀ ਦਾ ਕੱਢੇ ਜਾਣਾ ਘਟਨਾ ਐਮ ਐਫ ਹੈ। ਐਮ ਮੈਨੇ ਮੇਲ, ਐਫ ਮੈਨੇ ਫਿਸ਼, ਮੇਲ ਫਿਸ਼ ਹੈ। ਮਾਦਾ ਉਹਨਾਂ ਨੇ ਨਰ ਕਿਹਾ ਨਾ, ਨਰ ਮੱਛੀ, ਨਰ ਮੈਨੇ ਮੇਲ, ਸੋ ਐਮ ਐਫ ਹੈ। ਨਰ ਮੱਛੀ ਦਾ ਕੱਢੇ ਜਾਣਾ ਘਟਨਾ ਐਮ ਐਫ ਹੈ। ਸੋ ਅਸੀਂ ਜਾਣਦੇ ਹਾਂ ਕਿ ਕਿਸੇ ਘਟਨਾ ਈ ਦੇ ਹੋਣ ਦੀ ਸੰਭਾਵਨਾ ਹੈ ਐਵਲੀ ਈ ਈ ਈ ਮੈਨੇ ਘਟਨਾ, ਇਵੈਂਟ, ਈ ਦੇ ਅਨੁਕੂਲ ਪਰਿਣਾਮਾਂ ਦੀ ਗਿਣਤੀ ਬਟਾ ਸਾਰੇ ਸੰਭਵ ਪਰਿਣਾਮਾਂ ਦੀ ਗਿਣਤੀ। ਹੁਣ ਘਟਨਾ ਐਮ ਐਫ ਮੇਲ ਫਿਸ਼ ਨਰ ਮੱਛੀ ਦੇ ਅਨੁਕੂਲ ਪਰਿਣਾਮਾਂ ਦੀ ਗਿਣਤੀ ਬਰਾਬਰ ਟੈਂਕੀ ਵਿੱਚ ਨਰ ਮੱਛੀਆਂ ਦੀ ਗਿਣਤੀ ਬਰਾਬਰ ਪੰਜ ਹੈਗੀ ਹੈ। ਇਸ ਲਈ ਪੀ ਐਮ ਐਫ ਬਰਾਬਰ ਪੰਜ ਬਟਾ ਤੇਰਾਂ ਕੁੱਲ ਮੱਛੀਆਂ ਸੀਗੀਆਂ। ਇਸ ਤਰ੍ਹਾਂ ਨਰ ਮੱਛੀ ਦੇ ਕੱਢੇ ਜਾਣ ਦੀ ਸੰਭਾਵਨਾ ਬਰਾਬਰ ਪੰਜ ਬਟਾ ਤੇਰਾਂ। ਕਿੰਨਾ ਸੌਖਾ ਹੈ ਬੱਚਿਓ। ਸੋ ਸਵਾਲ ਸਾਰੇ ਜੇ ਤੁਸੀਂ ਇੱਕ ਇੱਕ ਵਾਰ ਕਰ ਲੋਗੇ ਤੇ ਬਹੁਤ ਹੀ ਸੌਖੇ ਸਵਾਲ ਹੈਗੇ ਨੇ, ਸਿਰਫ ਬਟਾ ਵਾਲੇ ਸਵਾਲ ਨੇ ਤੇ ਜਿੱਥੇ ਨੰਬਰ ਕੱਟਦਾ ਉੱਥੇ ਕੱਟ ਦੇਣੇ ਨੇ ਤੇ ਉਹਨੂੰ ਮਿਆਰੀ ਰੂਪ ਵਿੱਚ ਲੈ ਆਉਣਾ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਨੌ, ਦਸ, ਗਿਆਰਾਂ ਸਵਾਲ ਇਸ ਅਭਿਆਸ ਦੇ ਚੌਦਾਂ ਪੁਆਇੰਟ ਇੱਕ ਦੇ। ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।